ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਅੜੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਸੇ ਤਰ੍ਹਾਂ ਅਸੀਂ ਸਰਕਾਰ ਦੇ ਖਿਲਾਫ ਰੋਸ ਜਿਹੜਾ ਕਿ ਜਿਹੜਾ ਕਿ ਜਤਾਵਾਂਗੇ। ਤੇ ਹੁਣ ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਕੇਂਦਰ ਸਰਕਾਰ ਦੇ ਪੁਤਲੇ ਸਾੜਨ ਦੇ ਲਈ ਜਿਹੜਾ ਕਿ ਜਥੇਬੰਦੀਆਂ ਨੇ ਇੱਕ ਵੱਡਾ ਐਲਾਨ ਕੀਤਾ ਹੈ ਤੇ ਜਿਸ ਤੋਂ ਬਾਅਦ ਅੱਜ ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਫਿਰ ਤੋਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਹੋਰ ਕੀ ਕੁਝ ਕਹਿਣਾ ਕਿਸਾਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਅੱਜ ਪੂਰੇ ਪੰਜਾਬ ਦੇ ਅੰਦਰ ਮੋਦੀ ਤੇ ਭਗਵੰਤ ਮਾਨ ਸਰਕਾਰ ਦੀਆਂ ਅਰਥੀਆਂ ਸਾੜੀਆਂ ਜਾਣੀਆਂ ਨੇ। ਜਿਵੇਂ ਤੁਸੀਂ ਜਾਣਦੇ ਹੋ, ਜਿਵੇਂ ਹੜ੍ਹਾਂ ਦੀ ਮਾਰ ਹੇਠ ਪੂਰੇ ਪੰਜਾਬ ਨੂੰ ਤਬਾਹ ਕੀਤਾ, ਇਸ ਵੇਲੇ ਨੇਰੀ ਝੱਖੜ ਨਾਲ ਫਸਲਾਂ ਬਰਬਾਦ ਹੋਈਆਂ ਔਰ ਇਸ ਵੇਲੇ ਵੀ ਬਰਸਾਤ ਹੋ ਰਹੀ ਹੈਗੀ ਆ ਔਰ ਹੜ੍ਹਾਂ ਦਾ ਮੁਆਵਜ਼ਾ ਪ੍ਰਤੀ ਏਕੜ ਸੱਤਰ ਹਜ਼ਾਰ ਰੁਪਈਆ, ਇਹਦੋਂ ਗਾਹਾਂ ਪਸ਼ੂਆਂ ਦਾ ਪੋਲਟਰੀ ਫਾਰਮ ਜਿਹੜਾ ਮੁਰਗਿਆਂ ਦਾ ਨੁਕਸਾਨ ਹੋਇਆ ਉਹਦਾ, ਔਰ ਇਹਦੋਂ ਗਾਹਾਂ ਜਿਹੜੇ ਘਰ ਨੇ ਕਿਸਾਨਾਂ, ਮਜ਼ਦੂਰਾਂ, ਖੇਤ ਮਜ਼ਦੂਰਾਂ, ਛੋਟੇ ਦੁਕਾਨਦਾਰਾਂ ਦੇ, ਜਿੰਨਾ ਉਹਨਾਂ ਦਾ ਨੁਕਸਾਨ ਹੋ ਗਿਆ ਉਹਦੀ ਭਰਪਾਈ ਕੀਤੀ ਜਾਵੇ। ਜਿਹੜੇ ਰੇਤ ਵਾਲੇ ਖੇਤ ਆ ਉਹ ਸਰਕਾਰ ਆਪਣੇ ਤੌਰ ਤੇ ਵਿਹਲੇ ਕਰਵਾਵੇ। ਇਹਦੋਂ ਗਾਹਾਂ ਜਿੰਨਾ ਰੇਤਾਂ ਜਿਹੜੀ ਜਿਹੜੀ ਮਿੱਟੀ ਤੇ ਗਾਰ ਹੜੇ ਗਏ ਆ ਖੇਤ, ਉਹਨਾਂ ਵਾਸਤੇ ਵਿਸ਼ੇਸ਼ ਸਾਢੇ ਅਠਾਰਾਂ ਹਜ਼ਾਰ ਰੁਪਇਆ ਸਰਕਾਰ ਦੇ ਰਹੀ, ਉਹ ਬਹੁਤ ਘੱਟ ਹੈਗਾ। ਆਉਣ ਵਾਲੇ ਸਮੇਂ ਵਿੱਚ ਖਾਦ, ਬੀਜ, ਡੀਜ਼ਲ ਦਾ ਪ੍ਰਬੰਧ ਸਰਕਾਰ ਕਰੇ। ਇਹ ਮੰਗਾਂ ਦੇ ਨਾਲ ਨਾਲ ਜਿਵੇਂ ਪਰਾਲੀ ਵਾਲੇ ਮਸਲੇ ਤੇ ਹੁਣ ਪ੍ਰਦੂਸ਼ਣ ਕਿੱਥੇ ਗਿਆ, ਜਿਵੇਂ ਕਿਸਾਨਾਂ ਨੂੰ ਖਲਨਾਇਕ ਬਣਾਇਆ ਜਾ ਰਿਹਾ, ਪਰਾਲੀ ਨੂੰ ਲੈ ਕੇ ਜਿਵੇਂ ਰੈੱਡ ਐਂਟਰੀਆਂ, ਗ੍ਰਿਫਤਾਰੀਆਂ ਔਰ ਇਹਦੋਂ ਕਾ ਜੁਰਮਾਨੇ ਕੀਤੇ ਜਾ ਰਹੇ ਆ, ਇਹ ਮਸਲੇ ਨੂੰ ਲੈ ਕੇ ਵੀ ਇਹ ਤੁਰੰਤ ਬੰਦ ਕੀਤੇ ਜਾਣ। ਸਾਨੂੰ ਕੋਈ ਸਖਤ ਆਉਣ ਵਾਲੇ ਸਮੇਂ ਵਿੱਚ ਜਿਹੜਾ ਅੰਦੋਲਨ ਨਾ ਕਰਨਾ ਪਵੇ। ਡੀਏਪੀ ਜਾਂ ਯੂਰੀਆ ਦੀ ਘਾਟ ਲਗਾਤਾਰ ਤੁਰੀ ਆ ਰਹੀ ਆ। ਇਹਦੋਂ ਗਾਂਹ ਬਾਸਮਤੀ ਦੇ ਨਰਮੇ ਦੇ ਰੇਟ ਹੇਠਾਂ ਡਿੱਗੇ ਹੋਏ ਨੇ ਔਰ ਗੰਨੇ ਦਾ ਬਕਾਇਆ ਵੀ ਕੋਈ ਦੇਣ ਨੂੰ ਤਿਆਰ ਨਹੀਂ ਹੈਗਾ। ਬੇਰੁਜ਼ਗਾਰੀ ਤਾਂ ਤੁਸੀਂ ਜਾਣਦੇ ਹੋ ਵੀ ਸਿਰੇ ਦੀ ਆ ਪੂਰੇ ਦੇਸ਼ ਦੇ ਭਰ ਵਿੱਚ ਜੋ ਹਾਲਾਤ ਅਸੀਂ ਦੇਖ ਰਹੇ ਹੈਗੇ। ਤੇ ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਜਿਹੜੇ ਅਰਥੀ ਫੂਕ ਮੁਜ਼ਾਹਰੇ, ਜਿੱਥੇ ਤੱਕ ਮੇਰੇ ਕੋਲ ਖਬਰਾਂ ਆਈਆਂ, ਲਗਭਗ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਉਨਾਹਠ ਥਾਵਾਂ ਤੇ ਪੂਰੇ ਪੰਜਾਬ ਦੇ ਚੌਦਾਂ ਜ਼ਿਲ੍ਹਿਆਂ ਵਿੱਚ, ਜਿਵੇਂ ਮੇਰੇ ਕੋਲ ਬੀਕੇਐਮਯੂ ਦਿਲਬਾਗ ਸਿੰਘ ਜੀ, ਉਹਨਾਂ ਲਗਭਗ ਉਹ ਵੀ ਨੌ ਥਾਵਾਂ ਤੇ ਪੰਜਾਬ ਅੰਦਰ ਪ੍ਰੋਗਰਾਮ ਕਰ ਰਹੇ ਨੇ। ਬੀਕੇਯੂ ਆਜ਼ਾਦ ਵਾਲੇ ਲਗਭਗ ਸਤਾਰਾਂ ਥਾਵਾਂ ਤੇ ਪ੍ਰੋਗਰਾਮ ਕਰ ਰਹੇ ਨੇ। ਬੀਕੇਯੂ ਦੁਆਬਾ ਲਗਭਗ ਸੱਤ ਥਾਵਾਂ ਤੇ। ਇਸ ਤਰੀਕੇ ਨਾਲ ਹਾਲੇ ਕ੍ਰਾਂਤੀਕਾਰੀ ਜਾਂ ਹੋਰਨਾਂ ਜਥੇਬੰਦੀਆਂ ਦੇ ਵੀ ਆਉਣੇ ਬਾਕੀ ਨੇ। ਤੇ ਲਗਭਗ ਇਹ ਪੰਜਾਬ ਦੇ ਅੰਦਰ ਉੱਨੀ ਜ਼ਿਲ੍ਹਿਆਂ ਥਾਂ ਉੱਨੀ ਜ਼ਿਲ੍ਹਿਆਂ 'ਚ ਜਿਹੜੀ ਰਿਪੋਰਟ ਮੇਰੇ ਕੋਲ ਸਵੇਰ ਤੱਕ ਪਹੁੰਚੀ ਆ, ਇਹ ਬਾਨਵੇਂ ਤਿਰਾਨਵੇਂ ਥਾਵਾਂ ਤੇ ਪ੍ਰੋਗਰਾਮ ਹੋ ਰਹੇ ਨੇ। ਇਹ ਜਿਹੜਾ ਪ੍ਰੋਗਰਾਮ ਆ ਲਗਭਗ ਪੰਜਾਬ ਦੇ ਅੰਦਰ ਸੈਂਕੜੇ ਥਾਵਾਂ ਤੋਂ ਉੱਪਰ ਟੱਪ ਜਾਣਾ ਹੈਗਾ। ਤੋਂ ਪੰਜਾਬੀਆਂ ਨੂੰ ਅਪੀਲ ਹੈ, ਕਿਸਾਨਾਂ ਮਜ਼ਦੂਰਾਂ ਨੂੰ, ਬੇਸ਼ੱਕ ਬਰਸਾਤ ਹੋ ਰਹੀ ਆ, ਵੱਧ ਚੜ੍ਹ ਕੇ ਆਓ। ਅੱਜ ਮੋਦੀ ਤੇ ਭਗਵੰਤ ਮਾਨ ਸਰਕਾਰ ਦੀਆਂ ਅਰਥੀਆਂ ਸਾੜ ਕੇ ਹੜ੍ਹਾਂ ਆਇਆਂ ਦਾ ਜਵਾਬ ਮੰਗੀਏ ਵੀ ਜਿਹੜਾ ਤੁਸੀਂ ਡੈਮਾਂ ਰਾਹੀਂ ਪਾਣੀ ਛੱਡਿਆ, ਉਹ ਮੈਨ ਮੇਡ ਆ, ਉਹ ਕੁਦਰਤੀ ਆਫਤ ਨਹੀਂ ਹੈਗੀ। ਉਹਦੀ ਜੁਡੀਸ਼ੀਅਲ ਕਮਿਸ਼ਨ ਕੋਲੋਂ ਇਨਕੁਆਇਰੀ ਕਰਾਈ ਜਾਵੇ ਔਰ ਦਰਿਆਵਾਂ ਨੂੰ ਨਹਿਰੀ ਸ਼ੇਪ ਦੇ ਕੇ ਪੱਕੇ ਦਰਿਆ ਦੇ ਬੰਨ੍ਹ ਬੰਨ੍ਹੇ ਜਾਣ, ਤਾਂ ਕਿ ਅੱਗੇ ਤੇ ਕੋਈ ਵੀ ਹੜ੍ਹ ਪੰਜਾਬ ਵਿੱਚ ਨਾ ਆ ਸਕੇ। ਇਹਦੇ ਨਾਲ ਦੀ ਨਾਲ ਜਿਹੜੇ ਕੁਦਰਤੀ ਲਾਂਘੇ ਨੇ ਬਰਸਾਤੀ, ਉਹਨਾਂ ਨੂੰ ਜਗ੍ਹਾ ਦਿੱਤੀ ਜਾਵੇ। ਧੰਨਵਾਦ।